ਖਾਸ ਖਬਰ ਦੇ ਨਾਲ ਤੇ ਵੱਡੀ ਖਬਰ ਦੇ ਨਾਲ ਦਿੱਲੀ ਦੇ ਵਿੱਚ ਦੱਸ ਦਈਏ ਕਿ ਪੰਜਾਬ ਦੀਆਂ ਗੱਡੀਆਂ ਘੁੰਮ ਰਹੀਆਂ ਨੇ। ਦਿੱਲੀ ਦੇ ਵਿੱਚ ਘੁੰਮ ਰਹੀਆਂ ਨੇ ਪੰਜਾਬ ਨੰਬਰ ਦੀਆਂ ਗੱਡੀਆਂ ਤੇ ਸਭ ਜਿਹੜੇ ਨੇ ਸਵਾਲ ਉੱਠ ਰਹੇ ਨੇ। ਦੱਸ ਦਈਏ ਕਿ BJP leader ਪ੍ਰਵੇਸ਼ ਵਰਮਾ ਨੇ ਇਹ ਸਵਾਲ ਚੁੱਕਿਆ ਹੈ। ਪੰਜਾਬ ਨੰਬਰ ਦੀਆਂ ਹਜ਼ਾਰਾਂ ਗੱਡੀਆਂ ਦਿੱਲੀ ਦੇ ਵਿੱਚ ਘੁੰਮ ਰਹੀਆਂ ਨੇ, ਗੱਡੀਆਂ ਦੇ ਵਿੱਚ ਘੁੰਮ ਰਹੇ ਨੇ ਜਿਹੜੇ ਲੋਕ ਘੁੰਮ ਰਹੇ ਨੇ ਉਹ ਕੌਣ ਨੇ? ਪ੍ਰਵੇਸ਼ ਵਰਮਾ ਦੇ ਵੱਲੋਂ ਇਹ ਸਵਾਲ ਉਠਾਇਆ ਗਿਆ ਹੈ। 26 ਜਨਵਰੀ ਤੇ ਉਹ ਕੀ ਕਰਨ ਵਾਲੇ ਨੇ? ਪ੍ਰਵੇਸ਼ ਵਰਮਾ ਨੇ ਸਵਾਲ ਕੀਤਾ। ਉਹ ਦਿੱਲੀ ਦੇ ਵਿੱਚ ਕੀ ਵੱਡਾ ਕਰਨ ਵਾਲੇ ਨੇ? ਉਹਨਾਂ ਦੇ ਨਾਲ ਸੁਰੱਖਿਆ ਵਿਵਸਥਾ ਨੂੰ ਖਤਰਾ ਹੋ ਸਕਦਾ ਹੈ। ਨਵੀਂ ਦਿੱਲੀ ਤੋਂ BJP ਉਮੀਦਵਾਰ ਪ੍ਰਵੇਸ਼ ਵਰਮਾ ਨੇ ਸਵਾਲ ਉਠਾਏ। ਵੱਡੀ ਖਬਰ ਇਸ ਵਕਤ ਦੀ ਤੁਹਾਨੂੰ ਦੱਸ ਰਹੇ ਹਾਂ, ਦਿੱਲੀ ਦੇ ਵਿੱਚ ਪੰਜਾਬ ਦੇ ਨੰਬਰ ਦੀਆਂ ਗੱਡੀਆਂ ਘੁੰਮ ਰਹੀਆਂ ਨੇ, ਇਸ ਤੇ BJP leader ਪ੍ਰਵੇਸ਼ ਵਰਮਾ ਦੇ ਵੱਲੋਂ ਸਵਾਲ ਚੁੱਕਿਆ ਗਿਆ ਹੈ। ਪ੍ਰਵੇਸ਼ ਵਰਮਾ ਨੇ ਕਿਹਾ ਕਿ ਪੰਜਾਬ ਨੰਬਰ ਦੀਆਂ ਹਜ਼ਾਰਾਂ ਗੱਡੀਆਂ ਦਿੱਲੀ ਦੇ ਵਿੱਚ ਘੁੰਮ ਰਹੀਆਂ ਨੇ ਤੇ ਗੱਡੀਆਂ ਦੇ ਵਿੱਚ ਜਿਹੜੇ ਲੋਕ ਘੁੰਮ ਰਹੇ ਨੇ ਉਹ ਲੋਕ ਕੌਣ ਨੇ? ਇਸ ਸਵਾਲ ਪ੍ਰਵੇਸ਼ ਵਰਮਾ ਦੇ ਵੱਲੋਂ ਪੁੱਛਿਆ ਗਿਆ ਹੈ, ਉਠਾਇਆ ਗਿਆ ਹੈ। 26 ਜਨਵਰੀ ਤੇ ਉਹ ਕੀ ਕਰਨ ਵਾਲੇ ਨੇ, ਇਹ ਵੀ ਸਵਾਲ ਉਠਾਇਆ ਗਿਆ। ਉਹਨਾਂ ਕਿਹਾ ਕਿ ਜਿਹੜੇ ਲੋਕ ਪੰਜਾਬ ਨੰਬਰ ਦੀ ਗੱਡੀ ਦੇ ਵਿੱਚ ਸਵਾਰ ਨੇ ਉਹ ਲੋਕ ਕੌਣ ਨੇ, ਕੀ ਕਰਨ ਵਾਲੇ ਨੇ, 26 ਜਨਵਰੀ ਨੂੰ ਉਹ ਕੀ ਕਰਨ ਵਾਲੇ ਨੇ? BJP leader ਪ੍ਰਵੇਸ਼ ਵਰਮਾ ਨੇ ਇਹ ਸਵਾਲ ਚੁੱਕਿਆ ਹੈ। ਤੇ ਇਸ ਵਕਤ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਦਿੱਲੀ ਦੇ ਵਿੱਚ ਪੰਜਾਬ ਨੰਬਰ ਦੀ ਜਿਹੜੀਆਂ ਗੱਡੀਆਂ ਘੁੰਮ ਰਹੀਆਂ ਨੇ ਉਸ ਨੂੰ ਲੈ ਕੇ ਹੁਣ ਸਵਾਲ ਉੱਠ ਰਹੇ ਨੇ।
हजारों की संख्या में यहाँ पे पंजाब के नंबर की गाड़ियां घूम रही हैं, उनमें कौन लोग हैं? यहाँ पे 26 जनवरी को मनाने की तैयारी चल रही है। यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है।
ਦੋਸਤੋ, ਦਿੱਲੀ ਦੇ ਸਾਬਕਾ ਐਮਪੀ ਪ੍ਰਵੇਸ਼ ਵਰਮਾ ਨੇ ਅੱਜ ਇੱਕ ਬੇਹੱਦ ਘਟੀਆ ਔਰ ਹਲਕੇ ਦਰਜੇ ਦੀ ਟਿੱਪਣੀ ਪੰਜਾਬ ਤੇ ਪੰਜਾਬੀਆਂ ਬਾਰੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਨੰਬਰ ਦੀਆਂ ਹਜ਼ਾਰਾਂ ਗੱਡੀਆਂ ਜਿਨ੍ਹਾਂ ਦੇ ਵਿੱਚ ਪੰਜਾਬੀ ਸਵਾਰ ਨੇ, ਉਹ ਦਿੱਲੀ ਦੇ ਵਿੱਚ ਘੁੰਮ ਰਹੇ ਨੇ। 26 ਜਨਵਰੀ ਨੂੰ ਗਣਤੰਤਰ ਦਿਵਸ ਹੈ, ਕੀ ਕਿਤੇ ਦੇਸ਼ ਦੀ ਆਜ਼ਾਦੀ ਦੇ ਉੱਪਰ ਕੋਈ ਖਤਰਾ ਤਾਂ ਨਹੀਂ ਮੰਡਰਾ ਰਿਹਾ? ਮੈਂ ਸਮਝਦਾ ਕਿ ਪ੍ਰਵੇਸ਼ ਵਰਮਾ ਜਿਹੜੇ ਕਿ BJP ਦੇ ਵਿਧਾਨ ਸਭਾ ਦੇ ਉਮੀਦਵਾਰ ਨੇ, ਔਰ ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਨੂੰ ਕਿ ਕਿਹੋ ਜਿਹੀ ਕਿਹੋ ਜਿਹੀ ਬਿਆਨਬਾਜ਼ੀ ਉਹ ਕਰ ਰਹੇ ਨੇ। ਮੈਂ ਪ੍ਰਵੇਸ਼ ਵਰਮਾ ਜੀ ਤੁਹਾਨੂੰ ਔਰ ਤੁਹਾਡੇ ਬੌਸਸ ਅਮਿਤ ਸ਼ਾਹ ਔਰ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮੈਂ ਯਾਦ ਕਰਾਉਣਾ ਚਾਹੂੰਗਾ ਕਿ ਇਹ ਉਹੀ ਪੰਜਾਬੀ ਨੇ ਜਿਨ੍ਹਾਂ ਦੇ ਗੁਰੂ ਸਾਹਿਬਾਨ ਨੇ ਦੇਸ਼, ਕੌਮ ਔਰ ਇਨਸਾਨੀਅਤ ਦੇ ਲਈ ਆਪਣੀਆਂ ਜਾਨਾਂ ਵਾਰ ਦਿੱਤੀਆਂ, ਬੰਦ-ਬੰਦ ਕਟਵਾ ਲਿਆ, ਤੇ ਉਹੀ ਪੰਜਾਬੀ ਨੇ ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ 80% ਕੁਰਬਾਨੀਆਂ ਪੰਜਾਬੀਆਂ ਦੀਆਂ ਸੀਗੀਆਂ। ਇਹ ਉਹੀ ਪੰਜਾਬੀ ਨੇ ਕਿ ਜਦੋਂ ਅੱਜ ਵੀ ਦੇਸ਼ ਦੇ ਕਿਸੇ ਬਾਰਡਰ ਦੇ ਉੱਪਰ ਖਤਰਾ ਮੰਡਰਾਉਂਦਾ ਹੈ ਤੇ ਪੰਜਾਬੀ ਆਪਣਾ ਸੀਨਾ ਤਾਣ ਕੇ ਦੇਸ਼ ਦੀ ਰੱਖਿਆ ਦੇ ਲਈ ਖੜੇ ਹੋ ਜਾਂਦੇ ਨੇ। ਸੋ BJP ਨੂੰ, ਇਹਨਾਂ ਦੀ ਸਮੁੱਚੀ ਲੀਡਰਸ਼ਿਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਕਿਹੋ ਜਿਹੇ ਵਾਹਿਯਾਤ ਲੋਕਾਂ ਨੂੰ ਇਹਨਾਂ ਨੇ ਟਿਕਟਾਂ ਦੇ ਕੇ ਦਿੱਲੀ ਦੇ ਮੈਦਾਨ ਦੇ ਵਿੱਚ ਉਤਾਰਿਆ। ਸੋ ਪ੍ਰਵੇਸ਼ ਵਰਮਾ ਜੀ, ਤੁਸੀਂ ਔਰ ਤੁਹਾਡੀ BJP ਦੀ ਸਮੁੱਚੀ ਲੀਡਰਸ਼ਿਪ ਅੱਜ ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਦੇ ਖਿਲਾਫ ਇਸ ਨਫ਼ਰਤ ਭਰੀ ਬਿਆਨ ਦੇ ਲਈ ਸਮੁੱਚੇ ਦੇਸ਼ ਤੋਂ ਔਰ ਪੰਜਾਬੀਆਂ ਤੋਂ ਮਾਫੀ ਮੰਗੇ।
ਤੇ ਤਰਨਤਾਰਨ ਦੇ ਇੱਕ ਨੌਜਵਾਨ